ਮਾਨਯੋਗ ਸ਼੍ਰੀ ਮਨਿੰਦਰ ਸਿੰਘ ਐਸਐਸਪੀ ਅੰਮ੍ਰਿਤਸਰ ਦਿਹਾਤੀ ਜੀ ਦੀਆਂ ਹਦਾਇਤਾਂ ਮੁਤਾਬਕ ਬਾਰਡਰ ਦੇ ਪਿੰਡਾਂ ਖਿਆਲਾ, ਚਵਿੰਡਾ ਖੁਰਦ, ਥਾਣਾ ਲੋਪੋਕੇ ਦੇ ਪਿੰਡਾਂ ਦੀ ਗਸ਼ਤ ਕਰ ਰਹੇ ਸੀ। ਗਸ਼ਤ ਦੌਰਾਨ ਦੋ ਸ਼ੱਕੀ ਵਿਅਕਤੀ, number 1 Rajwinder Singh son of Sawinder Singh, Chawinda Khurd, Jobanjit Singh son of Gian Singh, Chawinda Khurd ਨੂੰ ਕਾਬੂ ਕਰਕੇ ਉਹਨਾਂ ਕੋਲੋਂ ਦੋ Glock pistol 9 mm made in Australia ਬਰਾਮਦ ਕੀਤੇ ਗਏ, ਜਿਸ ਤੇ ਮੁਕੱਦਮਾ ਨੰਬਰ 174 ਅੰਡਰ ਸੈਕਸ਼ਨ 25 59 ਆਰਮ ਐਕਟ ਥਾਣਾ ਲੋਪੋਕੇ ਵਿਖੇ ਦਰਜ ਰਜਿਸਟਰ ਕੀਤਾ ਗਿਆ, ਜੋ ਅੱਜ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਰਿਮਾਂਡ ਲੈ ਕੇ ਇਹਨਾਂ ਤੋਂ ਹੋਰ ਪੁੱਛਗਿੱਛ ਦੌਰਾਨ ਹੋਰ ਸ਼ੱਕੀ ਵਿਅਕਤੀ, ਇਹਨਾਂ ਦੇ ਦੋਸ਼ੀ ਸਾਥੀ ਤੇ ਹੋਰ ਰਿਕਵਰੀ ਕੀਤੀ ਜਾਵੇਗੀ।